ਕਰੋਗੇ ਦਰਸ਼ਨ ਸ਼੍ਰੀ ਬਗਲਾ ਮੁਖੀ ਮਾਤਾ ਦੇ ਦਰਬਾਰ ਦੇ ਇਹ ਜੋਤ ਚੱਲ ਰਹੀ ਆ ਅਖੰਡ ਜੋਤ ਉਧਰ ਹਵਨ ਚੱਲ ਰਿਹਾ ਹੈ ਹਵਨ ਗੁੰਡ ਬਣੇ ਹੋਏ ਨਹੀਂ ਉਧਰ ਹਵਨ ਚੱਲ ਰਿਹਾ ਹੈ ਆਪਾਂ ਆਤਮੀਆਂ ਲੈਣ ਆਣ ਲੱਗੀਆਂ ਹੋਈਆਂ ਨੇ ਬੋਦਲ ਮੀਆਂ ਲੈਣ ਆਣ ਗਿਆ ਹੋਈਆਂ ਮਾਤਾ ਜੀ ਉਹ ਬੜਾਈ ਹੋਈ ਹੈ ਕਿ ਆਸਨ ਆਸਣਾ ਮਾਤਾ ਜੀ ਦਾ ਪਰੋ ਜੀ ਦਰਸ਼ਨ ਮਾਤਾ ਬਗਲਾ ਮੁਗੀ ਮੰਦਰ ਦੇ ਆਸ਼ੀਰ ਖੜੇ ਨੇ ਦੋ ਜੈ ਮਾਤਾ ਬਗਲਾ ਮੁਗੀ ਇਹ ਮਾਤਾ ਜੀ ਦਾ ਆਸਨ ਆ ਦੇਖੋ ਸਾਰਾ ਲੱਕੜ ਦਾ ਮੰਦਰ ਦਾ ਬਹੁਤ ਸੋਹਣਾ ਮੰਦਿਰ ਤਾਂ ਹੈ ਜੈ ਮਾਤਾ ਜੀ ਦੀਰਵਜਨ ਗੋਲੀ ਦੀ ਫੋਟੋ ਬਹੁਤ ਸੋਹਣੀ ਮੂਰਤੀ ਬਣਾਈ ਹੋਈ ਹੈ ਸਰੋਈ ਮਾਤਾ ਬਗਲਾ ਮੁਗੀ ਦੇ ਮੰਦਿਰ ਦੇ ਦਰਸ਼ਨ ਵੀਰਵਜ ਰੰਗ ਵਾਲੀ ਇੱਕ ਪਾਸੇ ਕਾਲ ਪਰੋ ਜੀ ਵਿਚਾਲੇ ਬਗਲਾ ਮੁਖੀ ਮਾਤਾ ਜੀ ਦਾ ਮੰਦਿਰ ਹੈ ਬਹੁਤ ਸੋਹਣਾ ਮੰਦਿਰ ਬਣਿਆ ਹੋਇਆ ਹੈ ਬਹੁਤ ਹੀ ਵਧੀਆ ਦਰਸ਼ਨ ਹੋਏ ਨੇ ਜੈ ਮਾਤਾ ਬਗਲਾ ਮੁਖੀ ਅਗਲੇ ਦੇਖੋ ਭਗਤੇ ਲੈਣਾ ਦੇ ਵਿੱਚ ਕਿਵੇਂ ਲੱਗੇ ਹੋਏ ਨੇ ਸਭ ਨੂੰ ਆਏ ਆ ਵੀ ਆਪਾਂ ਛੇਤੀ ਤੋਂ ਛੇਤੀ ਦਰਸ਼ਨ ਕਰ ਲਈ ਅਸੀਂ ਛੇਤੀ ਕਰ ਲਈਏ ਆ ਰ ਮਾਤਾ ਨੇ ਜਦੋਂ ਦਰਸ਼ਨ ਦੇਣੇ ਆ ਜਦੋਂ ਮਾਤਾ ਨੇ ਨੰਬਰ ਲਾਉਣਾ ਉਦੋਂ ਹੀ ਲਾਉਣਾ ਹੈ ਜੈ ਮਾਤਾ ਬਗਲਾ ਮੁਖੀ ਸਭ ਨੂੰ ਖੁੱਲੇ ਦਰਸ਼ਨ ਨਹੀਂ ਜੈ ਮਾਤਾ ਬਗਲਾ ਮੁਖੀ